ਅਣਖ ਪੰਜਾਬੀਆਂ ਦੇ ਖੂਨ 'ਚ ਹੁੰਦੀ ਹੈ, ਇਹ ਤੇ ਸਭ ਨੂੰ ਪਤਾ ਹੈ, ਪਰ ਅਣਖ ਦੇ ਨਾਲ ਨਾਲ ਇਮਾਨਦਾਰੀ ਤੇ ਅਪਣੱਤ ਵੀ ਪੰਜਾਬੀਆਂ 'ਚ ਕੁੱਟ-ਕੁੱਟ ਕੇ ਭਰੀ ਹੁੰਦੀ ਹੈ। ਇਸ ਦੀ ਇੱਕ ਤਾਜ਼ਾ ਮਿਸਾਲ PRTC ਦੇ ਇੱਕ ਕੰਡਕਟਰ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ ਲੁਧਿਆਣਾ ਤੋਂ PRTC ਦੀ ਬੱਸ, ਜੋ ਕਿ ਮਾਂ ਚਿੰਤਪੁਰਨੀ ਦੇ ਦਰਬਾਰ ਰੂਟੀਨ ਦੀ ਤਰ੍ਹਾਂ ਆਪਣੇ ਰੂਟ ਤੋਂ ਗੁਜ਼ਰ ਰਹੀ ਸੀ, ਜਿਸ 'ਚ ਇੱਕ ਸਵਾਰੀ ਜਲਦਬਾਜ਼ੀ 'ਚ ਆਪਣਾ ਬੈਗ ਭੁੱਲ ਜਾਂਦੀ ਹੈ। ਉਸ ਬੈਗ 'ਚ ਦਸ ਹਜ਼ਾਰ ਰੁਪਏ ਤੇ ਕੁਝ ਸੋਨੇ ਦੇ ਗਹਿਣੇ ਸਨ, ਜੋ ਕਿ ਬੱਸ ਕੰਡਕਟਰ ਦੇ ਹੱਥ ਲੱਗ ਜਾਂਦੇ ਹਨ। ਉਸ ਇਮਾਨਦਾਰ ਕੰਡਕਟਰ ਨੇ ਬੇਈਮਾਨ ਹੋਣ ਦੀ ਬਜਾਏ ਇਮਾਨਦਾਰੀ ਦੀ ਮਿਸਾਲ ਕਾਇਮ ਕਰ ਦਿੱਤੀ। ਸਵਾਰੀ ਨੂੰ ਉਸ ਦਾ ਬੈਗ ਤੇ ਕੀਮਤੀ ਗਹਿਣੇ ਵਾਪਸ ਕਰਕੇ PRTC ਅਤੇ ਪੰਜਾਬੀਅਤ ਦਾ ਸਿਰ ਉੱਚਾ ਕਰ ਦਿਖਾਇਆ। ਇਹ ਵੀਡੀਓ ਲੋਕਾਂ ਵੱਲੋਂ ਖੂਬ ਪਸੰਦ ਕੀਤੀ ਜਾ ਰਹੀ ਹੈ ਤੇ ਸ਼ੇਅਰ ਵੀ ਕੀਤੀ ਜਾ ਰਹੀ ਹੈ। ਆਓ ਤੁਸੀਂ ਵੀ ਇਮਾਨਦਾਰ ਕੰਡਕਟਰ ਦੀ ਦੇਖੋ ਇਹ ਸਾਰੀ ਵੀਡੀਓ।
ਹਾਂਜੀ, ਅੱਜ PRTC ਲੁਧਿਆਣਾ ਡਿਪੂ ਤੇ ਸੰਗਰੂਰ ਡਿਪੂ ਦੇ ਅਸੀਂ ਸਟਾਫ ਵਾਲੇ ਬੋਲਦੇ ਹਾਂ। ਇਹ ਮੈਡਮ ਜੀ ਨੇਗੇ, ਇਹਨਾਂ ਦਾ ਚਿੰਤਪੁਰਨੀ ਨੂੰ ਜਾਂਦੇ ਹੋਏ ਇੱਕ ਬੈਗ ਆ ਜੋ ਕੰਡਕਟਰ ਸਾਹਿਬ ਇਹਨਾਂ ਨੂੰ ਸੰਭਾਲ ਰਹੇ ਨੇ, ਤੇ ਤੇ ਇਹਦੇ ਵਿੱਚ ਇਹਨਾਂ ਦਾ ਦਸ ਹਜ਼ਾਰ ਰੁਪਈਆ ਸੀ ਤੇ ਗੋਲਡ ਸੀ, ਜੋ ਅਸੀਂ ਆ ਮੁਲਾਜ਼ਮ ਭਾਜੀ ਨੇਗੇ ਸਾਡੇ ਨਾਲ, ਇਹਨਾਂ ਨੂੰ ਅਸੀਂ ਦੇ ਰਹੇ ਹਾਂ।
ਭੈਣੇ ਭੈਣੇ ਮੂੰਹ ਨਾ ਲੱਗੋ, ਉਹ ਕੋਈ ਮਾੜੀ ਗੱਲ ਨਹੀਂ ਹੈਗੀ।
ਤੇ ਪਰ ਅਸੀਂ ਸਵਾਰੀਆਂ ਨੂੰ ਇਹ ਅਪੀਲ ਕਰਦੇ ਹਾਂ, ਇਹ ਹਾਦਸਾ ਕਿਵੇਂ ਵਾਪਰਿਆ? ਇਹ ਗੱਡੀ ਚਿੰਤਪੁਰਨੀ ਜਾ ਰਹੀ ਆ, ਜੋ ਕਿ ਆਪਦੇ ਰਨਿੰਗ ਟਾਈਮ ਤੇ ਸਹੀ ਜਾ ਰਹੀ ਸੀ, ਪਰ ਸਵਾਰੀਆਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਹੌਲੀ ਹੌਲੀ ਜਾਂਦੇ ਹੋ, ਕਾਹਲੀ ਕਾਹਲੀ 'ਚ ਇਹ ਬਸਤੀ ਚੌਂਕ ਤੋਂ ਬਾਈਪਾਸ ਤੇ ਉੱਤਰ ਗਏ, ਪਰ ਆਪਦਾ ਜਿਹੜਾ ਕੀਮਤੀ ਸਮਾਨ ਸੀ ਉਹ ਵਿੱਚ ਹੀ ਛੱਡ ਗਏ। ਚਲੋ ਅਸੀਂ ਕੋਸ਼ਿਸ਼ ਕੀਤੀ, ਇਹਨਾਂ ਦਾ ਸਮਾਨ ਇਹਨਾਂ ਨੂੰ ਦਵਾਤਾ, ਪਰ ਜੇਕਰ ਇਹ ਸਮਾਨ ਕੋਈ ਸਵਾਰੀ ਹੋਰ ਚੱਕ ਕੇ ਲੈ ਜਾਂਦੀ ਤਾਂ PRTC ਬਦਨਾਮ ਹੋਣੀ ਸੀ। ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਵੀ ਆਪਦੇ ਜਾਨੀ ਮਾਨੀ ਸਮਾਨ ਦੀ ਆਪ ਹਿਫਾਜ਼ਤ ਕਰਿਆ ਕਰਨ, ਇਹਦੇ ਨਾਲ ਕਿਸੇ ਮਹਿਕਮੇ ਦੀ ਕੋਈ ਬਦਨਾਮੀ ਨਹੀਂ ਹੁੰਦੀ। ਅਸੀਂ ਫੇਰ ਭੈਣ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਦੇ ਸਮਾਨ ਦੀ ਹਿਫਾਜ਼ਤ ਰੱਖਿਆ ਕਰਨ। ਇੰਨੀ ਧੁੰਦ ਪੈਂਦੀ ਆ, ਕਿਹੜਾ ਡਰਾਈਵਰ ਡਰਾਈਵਰ ਦੇ ਕਿਤੇ ਜਵਾਕ ਨਹੀਂ ਹੈਗੇ? ਉੱਪਰੋਂ ਕਾਲੇ ਕਾਨੂੰਨ ਲਾਗੂ ਹੋਏ ਹੋਏ ਨੇ, ਜੇ ਕੋਈ ਹਾਦਸਾ ਵਾਪਰ ਜਾਵੇ ਕੌਣ ਜ਼ਿੰਮੇਵਾਰ ਆ? ਇਹਨਾਂ ਦੇ ਨਾਲ ਇੱਕ ਹੋਰ ਇਹਨਾਂ ਦੇ ਬੇਟੀ ਸੀਗੇ, ਪਤਾ ਨਹੀਂ ਨੋ, ਪਰ ਜਦੋਂ ਸਾਡੀ ਬੱਸ 'ਚ ਚੜੇ ਇੰਨੇ ਕੁ ਉਹ ਘਬਰਾਏ ਹੋਏ ਸੀ, ਘਬਰਾਉਂਦਾ ਹਰ ਬੰਦਾ, ਗੋਲਡ ਵੀ ਸੀ ਤੇ ਕੀਮਤੀ ਸਮਾਨ ਸੀ। ਸੋ ਸਾਰਿਆਂ ਦਾ ਧੰਨਵਾਦ ਕਰਦੇ ਆ ਇਹਨਾਂ ਦਾ ਵੀ ਇਹਨਾਂ ਨੂੰ ਸਮਾਨ ਮਿਲ ਗਿਆ।
ਇੱਕ ਮੋਬਾਈਲ ਸੀ।
ਚਲੋ ਜੀ। ਹਾਂਜੀ, ਅੱਜ PRTC ਲੁਧਿਆਣਾ ਡਿਪੂ ਤੇ ਸੰਗਰੂਰ ਡਿਪੂ ਦੇ ਅਸੀਂ ਸਟਾਫ ਵਾਲੇ ਬੋਲਦੇ ਆ। ਇਹ ਮੈਡਮ ਜੀ ਨੇਗੇ, ਇਹਨਾਂ ਦਾ ਚਿੰਤਪੁਰਨੀ ਨੂੰ ਜਾਂਦੇ ਹੋਏ ਇੱਕ ਬੈਗ ਆ ਜੋ ਕੰਡਕਟਰ ਸਾਹਿਬ ਇਹਨਾਂ ਨੂੰ ਸੰਭਾਲ ਰਹੇ ਨੇ, ਤੇ ਤੇ ਇਹਦੇ ਵਿੱਚ ਇਹਨਾਂ ਦਾ ਦਸ ਹਜ਼ਾਰ ਰੁਪਈਆ ਸੀ ਤੇ ਗੋਲਡ ਸੀ, ਜੋ ਅਸੀਂ ਆ ਮੁਲਾਜ਼ਮ ਭਾਜੀ ਨੇਗੇ ਸਾਡੇ ਨਾਲ, ਇਹਨਾਂ ਨੂੰ ਅਸੀਂ ਦੇ ਰਹੇ ਹਾਂ।
ਭੈਣੇ ਭੈਣੇ ਮੂੰਹ ਨਾ ਲੱਗੋ, ਉਹ ਕੋਈ ਮਾੜੀ ਗੱਲ ਨਹੀਂ ਹੈਗੀ।
ਤੇ ਪਰ ਅਸੀਂ ਸਵਾਰੀਆਂ ਨੂੰ ਇਹ ਅਪੀਲ ਕਰਦੇ ਹਾਂ, ਇਹ ਹਾਦਸਾ ਕਿਵੇਂ ਵਾਪਰਿਆ? ਇਹ ਗੱਡੀ ਚਿੰਤਪੁਰਨੀ ਜਾ ਰਹੀ ਆ, ਜੋ ਕਿ ਆਪਦੇ ਰਨਿੰਗ ਟਾਈਮ ਤੇ ਸਹੀ ਜਾ ਰਹੀ ਸੀ, ਪਰ ਸਵਾਰੀਆਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਹੌਲੀ ਹੌਲੀ ਜਾਂਦੇ ਹੋ, ਕਾਹਲੀ ਕਾਹਲੀ 'ਚ ਇਹ ਬਸਤੀ ਚੌਂਕ ਤੋਂ ਬਾਈਪਾਸ ਤੇ ਉੱਤਰ ਗਏ, ਪਰ ਆਪਦਾ ਜਿਹੜਾ ਕੀਮਤੀ ਸਮਾਨ ਸੀ ਉਹ ਵਿੱਚ ਹੀ ਛੱਡ ਗਏ। ਚਲੋ ਅਸੀਂ ਕੋਸ਼ਿਸ਼ ਕੀਤੀ, ਇਹਨਾਂ ਦਾ ਸਮਾਨ ਇਹਨਾਂ ਨੂੰ ਦਵਾਤਾ, ਪਰ ਜੇਕਰ ਇਹ ਸਮਾਨ ਕੋਈ ਸਵਾਰੀ ਹੋਰ ਚੱਕ ਕੇ ਲੈ ਜਾਂਦੀ ਤਾਂ PRTC ਬਦਨਾਮ ਹੋਣੀ ਸੀ। ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਵੀ ਆਪਦੇ ਸ- ਜਾਨੀ ਮਾਨੀ ਸਮਾਨ ਦੀ ਆਪ ਹਿਫਾਜ਼ਤ ਕਰਿਆ ਕਰਨ। ਇਹਦੇ ਨਾਲ ਕਿਸੇ ਮਹਿਕਮੇ ਦੀ ਕੋਈ ਬਦਨਾਮੀ ਨਹੀਂ ਹੁੰਦੀ। ਅਸੀਂ ਫੇਰ ਭੈਣ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਦੇ ਸਮਾਨ ਦੀ ਹਿਫਾਜ਼ਤ ਰੱਖਿਆ ਕਰਨ। ਇੰਨੀ ਧੁੰਦ ਪੈਂਦੀ ਆ, ਕਿਹੜਾ ਡਰਾਈਵਰ ਡਰਾਈਵਰ ਦੇ ਕਿਤੇ ਜਵਾਕ ਨਹੀਂ ਹੈਗੇ? ਉੱਪਰੋਂ ਕਾਲੇ ਕਾਨੂੰਨ ਲਾਗੂ ਹੋਏ ਹੋਏ ਨੇ, ਜੇ ਕੋਈ ਹਾਦਸਾ ਵਾਪਰ ਜਾਵੇ ਕੌਣ ਜ਼ਿੰਮੇਵਾਰ ਆ? ਇਹਨਾਂ ਦੇ ਨਾਲ ਇੱਕ ਹੋਰ ਇਹਨਾਂ ਦੇ ਬੇਟੀ ਸੀਗੇ, ਪਤਾ ਨਹੀਂ ਨੋ, ਪਰ ਜਦੋਂ ਸਾਡੀ ਬੱਸ 'ਚ ਚੜੇ ਇੰਨੇ ਕੁ ਉਹ ਘਬਰਾਏ ਹੋਏ ਸੀ। ਘਬਰਾਉਂਦਾ ਹਰ ਬੰਦਾ, ਗੋਲਡ ਵੀ ਸੀ ਤੇ ਕੀਮਤੀ ਸਮਾਨ ਸੀ। ਸੋ ਸਾਰਿਆਂ ਦਾ ਧੰਨਵਾਦ ਕਰਦੇ ਆ ਇਹਨਾਂ ਦਾ ਵੀ ਇਹਨਾਂ ਨੂੰ ਸਮਾਨ ਮਿਲ ਗਿਆ।
ਇੱਕ ਮੋਬਾਈਲ ਸੀ।
ਚਲੋ ਜੀ। ਹਾਂਜੀ, ਅੱਜ PRTC ਲੁਧਿਆਣਾ ਡਿਪੂ ਤੇ ਸੰਗਰੂਰ ਡਿਪੂ ਦੇ ਅਸੀਂ ਸਟਾਫ ਵਾਲੇ ਬੋਲਦੇ ਆ। ਇਹ ਮੈਡਮ ਜੀ ਨੇਗੇ, ਇਹਨਾਂ ਦਾ ਚਿੰਤਪੁਰਨੀ ਨੂੰ ਜਾਂਦੇ ਹੋਏ ਇੱਕ ਬੈਗ ਆ ਜੋ ਕੰਡਕਟਰ ਸਾਹਿਬ ਇਹਨਾਂ ਨੂੰ ਸੰਭਾਲ ਰਹੇ ਨੇ।
ਭੈਣੇ ਭੈਣੇ ਮੂੰਹ ਨਾ ਲੁਕੋਵੋ, ਇਹ ਕੋਈ ਮਾੜੀ ਗੱਲ ਨਹੀਂ ਹੈਗੀ।
ਤੇ ਤੇ ਇਹਦੇ ਵਿੱਚ ਇਹਨਾਂ ਦਾ ਦਸ ਹਜ਼ਾਰ ਰੁਪਈਆ ਸੀ ਤੇ ਗੋਲਡ ਸੀ, ਜੋ ਅਸੀਂ ਆ ਮੁਲਾਜ਼ਮ ਭਾਜੀ ਨੇਗੇ ਸਾਡੇ ਨਾਲ, ਇਹਨਾਂ ਨੂੰ ਅਸੀਂ ਦੇ ਰਹੇ ਆ। ਤੇ ਪਰ ਅਸੀਂ ਸਵਾਰੀਆਂ ਨੂੰ ਇਹ ਅਪੀਲ ਕਰਦੇ ਆ, ਇਹ ਹਾਦਸਾ ਕਿਵੇਂ ਵਾਪਰਿਆ? ਇਹ ਗੱਡੀ ਚਿੰਤਪੁਰਨੀ ਜਾ ਰਹੀ ਆ, ਜੋ ਕਿ ਆਪਦੇ ਰਨਿੰਗ ਟਾਈਮ ਤੇ ਸਹੀ ਜਾ ਰਹੀ ਸੀ, ਪਰ ਸਵਾਰੀਆਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਹੌਲੀ ਹੌਲੀ ਜਾਂਦੇ ਹੋ। ਕਾਹਲੀ ਕਾਹਲੀ 'ਚ ਇਹ ਬਸਤੀ ਚੌਂਕ ਤੋਂ ਬਾਈਪਾਸ ਤੇ ਉਤਰ ਗਏ, ਪਰ ਆਪਦਾ ਜਿਹੜਾ ਕੀਮਤੀ ਸਮਾਨ ਸੀ ਉਹ ਵਿੱਚ ਹੀ ਛੱਡ ਗਏ। ਚਲੋ ਅਸੀਂ ਕੋਸ਼ਿਸ਼ ਕੀਤੀ, ਇਹਨਾਂ ਦਾ ਸਮਾਨ ਇਹਨਾਂ ਨੂੰ ਦਵਾਤਾ, ਪਰ ਜੇਕਰ ਇਹ ਸਮਾਨ ਕੋਈ ਸਵਾਰੀ ਹੋਰ ਚੱਕ ਕੇ ਲੈ ਜਾਂਦੀ ਤਾਂ PRTC ਬਦਨਾਮ ਹੋਣੀ ਸੀ। ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਵੀ ਆਪਦੇ ਸ- ਜਾਨੀ ਮਾਨੀ ਸਮਾਨ ਦੀ ਆਪ ਹਿਫਾਜ਼ਤ ਕਰਿਆ ਕਰਨ। ਇਹਦੇ ਨਾਲ ਕਿਸੇ ਮਹਿਕਮੇ ਦੀ ਕੋਈ ਬਦਨਾਮੀ ਨਹੀਂ ਹੁੰਦੀ। ਅਸੀਂ ਫੇਰ ਭੈਣ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਦੇ ਸਮਾਨ ਦੀ ਹਿਫਾਜ਼ਤ ਰੱਖਿਆ ਕਰਨ। ਇੰਨੀ ਧੁੰਦ ਪੈਂਦੀ ਆ, ਕਿਹੜਾ ਡਰਾਈਵਰ ਡਰਾਈਵਰ ਦੇ ਕਿਤੇ ਜਵਾਕ ਨਹੀਂ ਹੈਗੇ? ਉੱਪਰੋਂ ਕਾਲੇ ਕਾਨੂੰਨ ਲਾਗੂ ਹੋਏ ਹੋਏ ਨੇ, ਜੇ ਕੋਈ ਹਾਦਸਾ ਵਾਪਰ ਜਾਵੇ ਕੌਣ ਜ਼ਿੰਮੇਵਾਰ ਆ? ਇਹਨਾਂ ਦੇ ਨਾਲ ਇੱਕ ਹੋਰ ਇਹਨਾਂ ਦੇ ਬੇਟੀ ਸੀਗੇ, ਪਤਾ ਨਹੀਂ ਨੋ, ਪਰ ਜਦੋਂ ਸਾਡੀ ਬੱਸ 'ਚ ਚੜੇ ਇੰਨੇ ਕੁ ਉਹ ਘਬਰਾਏ ਹੋਏ ਸੀ। ਘਬਰਾਉਂਦਾ ਹਰ ਬੰਦਾ, ਗੋਲਡ ਵੀ ਸੀ ਤੇ ਕੀਮਤੀ ਸਮਾਨ ਸੀ। ਸੋ ਸਾਰਿਆਂ ਦਾ ਧੰਨਵਾਦ ਕਰਦੇ ਆ ਇਹਨਾਂ ਦਾ ਵੀ ਇਹਨਾਂ ਨੂੰ ਸਮਾਨ ਮਿਲ ਗਿਆ।
ਇੱਕ ਮੋਬਾਈਲ ਸੀ।
ਚਲੋ ਜੀ।